ਇਸ ਵੇਲੇ ਤਕਰੀਬਨ 15 ਤੋਂ 16 ਜੇ ਕਹਿ ਲਈਏ ਤੇ ਓਨੇ ਕੁ ਬੰਦੇ ਹੈਗੇ, ਬਾਕੀ ਬੱਚੇ, ਜਨਾਨੀਆਂ, ਬਜ਼ੁਰਗ ਜਿਹੜੇ ਨੇ ਉਹ ਸਾਰੇ ਹੀ ਆਪਣੇ ਰਿਸ਼ਤੇਦਾਰਾਂ ਦੇ ਕਿਤੇ ਜਾ ਜਾ ਬੈਠੇ ਆ ਦੂਰ ਹੋ। ਦਿੱਕਤਾਂ ਸਾਨੂੰ 1999 ਤੋਂ 2001, 16 ਜਦੋਂ ਸਰਜੀਕਲ ਸਟ੍ਰਾਈਕ, ਉਦੋਂ ਵੀ ਇਹ।
ਕਿੰਨੀ ਆਬਾਦੀ ਹੈ ਪਿੰਡ ਦੀ?
ਤਕਰੀਬਨ 450 ਤੋਂ 500 ਆਬਾਦੀ ਹੈ। 2001 ਦੇ ਵਿੱਚ ਜਦੋਂ ਪਿੰਡ ਇੱਥੋਂ ਖਾਲੀ ਹੋਇਆ ਸੀ ਤੇ ਉਦੋਂ ਸਕੂਲਾਂ ਦੇ ਵਿੱਚ ਪਨਾਹਾਂ ਲਈਆਂ ਸੀ, ਕਿਤੇ ਗੁਰਦੁਆਰਿਆਂ ਦੇ ਵਿੱਚ ਲਈਆਂ ਸੀ।
ਬਹੁਤ ਜ਼ਿਆਦਾ ਮਾੜੇ ਹਾਲਤ ਸੀ, ਜੋ ਛੋਟੇ ਛੋਟੇ ਬੱਚੇ, ਜੋ ਬੁੱਢੀਆਂ ਬਾਢੀਆਂ ਸਭ ਬਾਹਰ ਹੀ, ਪਿੱਛੇ 10-15 ਬੰਦੇ ਸੀ ਟੋਟਲ।
ਦਿੱਕਤਾਂ ਜੀ ਦੇਖੋ ਜੀ, ਯੁੱਧ ਦਾ ਹਾਲਾਤ ਬਣੇ ਹੋਏ ਆ, ਪਿੰਡ ਖਾਲੀ ਹੋ ਗਏ ਜੀ ਆਪਦੀ ਮਰਜ਼ੀ ਨਾਲ, ਡਰ ਨਾਲ। ਜੇ ਕਹੀਏ ਸਰਕਾਰ ਵੱਲੋਂ ਤੇ ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਚਲੇ ਜਾਓ, ਫਿਰ ਵੀ ਇਹ ਦਿੱਕਤਾਂ ਸਾਨੂੰ 1999 ਤੋਂ 2001, 16 ਜਦੋਂ ਸਰਜੀਕਲ ਸਟ੍ਰਾਈਕ, ਉਦੋਂ ਵੀ ਇਹ।
ਕਿੰਨੀ ਆਬਾਦੀ ਹੈ ਪਿੰਡ ਦੀ?
ਤਕਰੀਬਨ 450 ਤੋਂ 500 ਆਬਾਦੀ ਹੈ। ਤੇ 2001 ਦੇ ਵਿੱਚ ਜਦੋਂ ਪਿੰਡ ਇੱਥੋਂ ਖਾਲੀ ਹੋਇਆ ਸੀ ਤੇ ਉਦੋਂ ਸਕੂਲਾਂ ਦੇ ਵਿੱਚ ਪਨਾਹਾਂ ਲਈਆਂ ਸੀ, ਕਿਤੇ ਗੁਰਦੁਆਰਿਆਂ ਦੇ ਵਿੱਚ ਲਈਆਂ ਸੀ। ਸਰਕਾਰ ਨੇ ਕਿਹਾ ਸੀ ਵੀ ਆਪਾਂ 5-5 ਮਰਲੇ ਪਲਾਟ ਜਿਹੜੇ ਆ ਉਹ ਜਿਹੜੇ ਆਪਣੇ ਬਾਰਡਰ ਦੇ ਇਲਾਕੇ ਦੇ ਨੇੜੇ ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਦੇਵਾਂਗੇ, ਤਾਂ ਜੋ ਆਪਣੀਆਂ ਕੋਈ ਘਰ ਮਕਾਨ ਬਣਾ ਕੇ ਕਿਤੇ ਵੀ ਐਮਰਜੈਂਸੀ ਵੇਲੇ ਉਹ ਜਾ ਸਕਣ। ਪਰ ਉਹ ਸਰਕਾਰ ਨੇ ਹਜੇ ਤੱਕ ਉਹ ਵਾਅਦਾ ਪੂਰਾ ਨਹੀਂ ਕੀਤਾ।
ਲੋਕ ਇਸ ਵੇਲੇ ਪਿੰਡ 'ਚ?
ਇਸ ਵੇਲੇ ਤਕਰੀਬਨ 15 ਤੋਂ 16 ਜੇ ਕਹਿ ਲਈਏ ਤੇ ਓਨੇ ਕੁ ਬੰਦੇ ਹੈਗੇ, ਬਾਕੀ ਬੱਚੇ, ਜਨਾਨੀਆਂ, ਬਜ਼ੁਰਗ ਜਿਹੜੇ ਨੇ ਉਹ ਸਾਰੇ ਹੀ ਆਪਣੇ ਰਿਸ਼ਤੇਦਾਰਾਂ ਦੇ ਕਿਤੇ ਜਾ ਜਾ ਬੈਠੇ ਆ ਦੂਰ ਹੋ ਵਿਚਾਰੇ। ਜੋ ਵੀ ਆਪਣਾ ਨਾਲ ਦਾ ਕੋਈ ਕੱਪੜਾ ਲੀੜਾ ਲੈ ਕੇ ਉਹੀ ਲੈ ਕੇ ਗਿਆ, ਬਾਕੀ ਜੇ ਕਹੀਏ ਤਾਂ ਸਾਰਾ ਸਮਾਨ ਇੱਥੇ ਹੈ।
ਬਹੁਤ ਜ਼ਿਆਦਾ ਮਾੜੇ ਹਾਲਤ ਸੀ, ਜੋ ਛੋਟੇ ਛੋਟੇ ਬੱਚੇ, ਜੋ ਬੁੱਢੀਆਂ ਬਾਢੀਆਂ ਸਭ ਬਾਹਰ ਹੀ, ਪਿੱਛੇ 10-15 ਬੰਦੇ ਸੀ ਟੋਟਲ।
ਇਸ ਲਈ
ਅਜੇ ਤਾਂ ਹੁਣ ਤਾਂ ਆਬਾਦੀ ਥੋੜ੍ਹੀ ਥੋੜ੍ਹੀ ਵਧ ਹੀ ਗਈ ਹੈ ਜੀ ਸਵੇਰ ਦੀ। ਜਿੰਨੇ ਵੀ ਥੋੜ੍ਹੇ ਬਹੁਤੇ ਕੋਈ ਦੂਰ ਨੇੜੇ ਆ ਉਹ ਨਹੀਂ ਪੁੱਜੇ, ਜਿਹੜੇ ਲਾਗੇ ਸਾਗੇ ਵਾਲੇ ਜਿਹੜੇ ਪੈਲੀਆਂ ਪੂਲੀਆਂ ਖੋਜ ਚੱਕੀ ਸੀ ਉਹ ਤੇ ਪੁੱਜ ਹੀ ਗਏ ਨੇ। ਦਿੱਕਤ ਬਹੁਤ ਜ਼ਿਆਦਾ ਹੈ ਜੀ। ਦਿੱਕਤ ਨੂੰ ਕੀ ਹੈ ਵੀ ਸਾਡੇ ਕੋਲ ਰਹਿਣ ਨੂੰ ਜਗ੍ਹਾ ਨਹੀਂ ਹੈ, ਰਹਿਣ ਨੂੰ ਜਗ੍ਹਾ ਨਹੀਂ। ਪ੍ਰਸ਼ਾਸਨ ਕੋਲ ਮੰਗ ਕਰਨੇ ਆ ਵੀ ਸਾਨੂੰ 5-5, 10-10 ਮਰਲੇ ਪਲਾਟ ਦਿੱਤੇ ਜਾਣ ਤੇ ਚਲੋ ਇਹ ਬੱਚੇ ਸਾਡੇ ਜਿਹੜੇ ਆ ਵੀ ਜਾ ਕੇ ਆਰਾਮ ਨਾਲ ਰਹਿ ਸਕੀਏ ਪਿੱਛੇ।
ਦਿੱਕਤਾਂ ਜੀ ਦੇਖੋ ਜੀ, ਯੁੱਧ ਦਾ ਹਾਲਾਤ ਬਣੇ ਹੋਏ ਆ, ਪਿੰਡ ਖਾਲੀ ਹੋ ਗਏ ਜੀ ਆਪਦੀ ਮਰਜ਼ੀ ਨਾਲ, ਡਰ ਨਾਲ। ਜੇ ਕਹੀਏ ਸਰਕਾਰ ਵੱਲੋਂ ਤੇ ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਚਲੇ ਜਾਓ, ਫਿਰ ਵੀ ਇਹ ਦਿੱਕਤਾਂ ਸਾਨੂੰ 1999 ਤੋਂ 2001, 16 ਜਦੋਂ ਸਰਜੀਕਲ ਸਟ੍ਰਾਈਕ, ਉਦੋਂ ਵੀ ਇਹ।
ਕਿੰਨੀ ਆਬਾਦੀ ਹੈ ਪਿੰਡ ਦੀ?
ਤਕਰੀਬਨ 450 ਤੋਂ 500 ਆਬਾਦੀ ਹੈ। ਤੇ 2001 ਦੇ ਵਿੱਚ ਜਦੋਂ ਪਿੰਡ ਇੱਥੋਂ ਖਾਲੀ ਹੋਇਆ ਸੀ ਤੇ ਉਦੋਂ ਸਕੂਲਾਂ ਦੇ ਵਿੱਚ ਪਨਾਹਾਂ ਲਈਆਂ ਸੀ, ਕਿਤੇ ਗੁਰਦੁਆਰਿਆਂ ਦੇ ਵਿੱਚ ਲਈਆਂ ਸੀ। ਸਰਕਾਰ ਨੇ ਕਿਹਾ ਸੀ ਵੀ ਆਪਾਂ 5-5 ਮਰਲੇ ਪਲਾਟ ਜਿਹੜੇ ਆ ਉਹ ਜਿਹੜੇ ਆਪਣੇ ਬਾਰਡਰ ਦੇ ਇਲਾਕੇ ਦੇ ਨੇੜੇ ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਦੇਵਾਂਗੇ, ਤਾਂ ਜੋ ਆਪਣੀਆਂ ਕੋਈ ਘਰ ਮਕਾਨ ਬਣਾ ਕੇ ਕਿਤੇ ਵੀ ਐਮਰਜੈਂਸੀ ਵੇਲੇ ਉਹ ਜਾ ਸਕਣ। ਪਰ ਉਹ ਸਰਕਾਰ ਨੇ ਹਜੇ ਤੱਕ ਉਹ ਵਾਅਦਾ ਪੂਰਾ ਨਹੀਂ ਕੀਤਾ।
ਲੋਕ ਇਸ ਲਈ ਪਿੰਡ 'ਚ?
ਇਸ ਵੇਲੇ ਤਕਰੀਬਨ 15 ਤੋਂ 16 ਜੇ ਕਹਿ ਲਈਏ ਤੇ ਓਨੇ ਕੁ ਬੰਦੇ ਹੈਗੇ, ਬਾਕੀ ਬੱਚੇ, ਜਨਾਨੀਆਂ, ਬਜ਼ੁਰਗ ਜਿਹੜੇ ਨੇ ਉਹ ਸਾਰੇ ਹੀ ਆਪਣੇ ਰਿਸ਼ਤੇਦਾਰਾਂ ਦੇ ਕਿਤੇ ਜਾ ਜਾ ਬੈਠੇ ਆ ਦੂਰ ਉਹ ਵਿਚਾਰੇ। ਜੋ ਵੀ ਆਪਣਾ ਨਾਲ ਦਾ ਕੋਈ ਕਪੜਾ ਲੀੜਾ ਲੈ ਕੇ ਉਹੀ ਲੈ ਕੇ ਗਿਆ, ਬਾਕੀ ਜੇ ਕਹੀਏ ਤਾਂ ਸਾਰਾ ਸਮਾਨ ਇੱਥੇ ਹੈ।
ਬਹੁਤ ਜ਼ਿਆਦਾ ਮਾੜੇ ਹਾਲਤ ਸੀ, ਜੋ ਛੋਟੇ ਛੋਟੇ ਬੱਚੇ, ਜੋ ਬੁੱਢੀਆਂ ਵੱਡੀਆਂ ਸਭ ਬਾਹਰ ਹੀ, ਪਿੱਛੇ 10-15 ਬੰਦੇ ਸੀ ਟੋਟਲ।
ਇਸ ਲਈ
ਅਜੇ ਤਾਂ ਹੁਣ ਤਾਂ ਆਬਾਦੀ ਥੋੜ੍ਹੀ ਥੋੜ੍ਹੀ ਵਧ ਹੀ ਗਈ ਹੈ ਜੀ ਸਵੇਰ ਦੀ। ਜਿੰਨੇ ਵੀ ਥੋੜ੍ਹੇ ਬਹੁਤੇ ਕੋਈ ਦੂਰ ਨੇੜੇ ਆ ਉਹ ਨਹੀਂ ਪੁੱਜੇ, ਜਿਹੜੇ ਲਾਗੇ ਛਾਗੇ ਵਾਲੇ ਜਿਹੜੇ ਪੈਲੀਆਂ ਪੁਲੀਆਂ ਖੋਜ ਚੱਕੀ ਸੀ ਉਹ ਤੇ ਪੁੱਜ ਹੀ ਗਏ ਨੇ।
ਜਦੋਂ
ਦਿੱਕਤ ਬਹੁਤ ਜ਼ਿਆਦਾ ਹੈ ਜੀ। ਦਿੱਕਤ ਨੂੰ ਕੀ ਹੈ ਵੀ ਸਾਡੇ ਕੋਲ ਰਹਿਣ ਨੂੰ ਜਗ੍ਹਾ ਨਹੀਂ ਹੈ, ਰਹਿਣ ਨੂੰ ਜਗ੍ਹਾ ਨਹੀਂ। ਪ੍ਰਸ਼ਾਸਨ ਕੋਲ ਮੰਗ ਕਰਨੇ ਆ ਵੀ ਸਾਨੂੰ 5-5, 10-10 ਮਰਲੇ ਪਲਾਟ ਦਿੱਤੇ ਜਾਣ ਤੇ ਚਲੋ ਇਹ ਬੱਚੇ ਸਾਡੇ ਜਿਹੜੇ ਆ ਵੀ ਜਾ ਕੇ ਆਰਾਮ ਨਾਲ ਰਹਿ ਸਕੀਏ ਪਿੱਛੇ।